ਮੈਨੂੰ ਮਹਾਰਾਜ ਨੇ ਨਵੀਂ ਜ਼ਿੰਦਗੀ ਬਖਸ਼ੀ ਆ। ਮੈਂ ਕੈਂਸਰ ਦਾ ਮਰੀਜ਼ ਸੀ ਤੇ ਮੈਂ ਜਦੋਂ ਦਾ ਇੱਥੇ ਆਇਆ, ਮੈਂ ਬਿਲਕੁਲ ਠੀਕ ਆ।
ਕਿ ਹੋਇਆ ਕੀ ਸੀ? ਡਾਕਟਰ ਨੇ ਤੁਹਾਨੂੰ ਕਿੰਨਾ ਕੁ ਇਲਾਜ ਕੀਤਾ? ਜਦੋਂ ਤੁਹਾਡੇ ਨਾਲ ਇਸ ਤਰ੍ਹਾਂ ਦੀ ਗੱਲ ਹੋਈ ਤਾਂ ਉਸ ਤੋਂ ਮੈਂ ਮਨ ਦੇ ਵਿੱਚ ਕੀ ਖਿਆਲ ਆਇਆ?
ਮੈਂ ਇਲਾਜ ਕਰਾਉਣ ਜੋਗਾ ਨਹੀਂ ਸੀ, ਮਜਬੂਰ ਦਿਹਾੜੀ ਦੱਪਾ ਕਰਦੇ ਆਪਾਂ, ਇਲਾਜ ਨਹੀਂ ਕਰਾ ਸਕਦੇ। ਇੱਥੇ ਮਹਾਰਾਜ ਦੇ ਘਰ ਹੀ ਆ ਕੇ ਹੱਥ ਪੱਲਾ ਜੋੜਿਆ ਤੇ ਮੈਨੂੰ ਫਰਕ ਪੈ ਗਿਆ ਵਾ। ਹਾਂਜੀ, ਆਹ ਮੇਰੇ ਹੁਣ ਵਾਲ ਆ, ਇਹ ਵੀ ਆਉਣ ਡਿਆ ਪਿਆ ਥੋੜੇ ਥੋੜੇ, ਅੱਗੇ ਨਾਲੋਂ ਜ਼ਿਆਦਾ ਫਰਕ ਪੈ ਗਿਆ ਵਾ। ਪਹਿਲਾਂ ਮੈਨੂੰ ਸਾਹ ਚੜਦਾ ਸੀ, ਕੰਮ ਨਹੀਂ ਸੀ ਕਰ ਸਕਦਾ ਮੈਂ, ਹੁਣ ਮੈਂ ਕੰਮ ਵੀ ਆਪਣਾ ਕਰਦਾ ਵਾਂ। ਹਾਂਜੀ, ਦੋ ਮੇਰੇ ਬੱਚੇ ਆ।
ਕੀ ਲੱਗਦਾ ਕਿ ਕਿੰਨਾ ਕੁ ਵਿਸ਼ਵਾਸ ਬਣ ਜਾਂਦਾ? ਕਿਉਂਕਿ ਪਹਿਲਾਂ ਤਾਂ ਸੁਣੀਦਾ ਸੀ, ਹੁਣ ਤੁਹਾਡੇ ਨਾਲ ਖੁਦ ਵਾਪਰਿਆ ਕਿ ਬਾਬਾ ਜੀ ਨੇ ਕਿਰਪਾ ਕੀਤੀ ਹੈ।
ਮੇਰੀ ਦਵਾਈ ਜਿਹੜੀ ਹੈ ਪੰਦਰਾਂ ਦਿਨਾਂ ਦੀ ਚਾਰ ਹਜ਼ਾਰ ਪੰਤਾਲੀ ਸੌ ਦੀ ਦਵਾਈ ਆਉਂਦੀ ਸੀ ਪੰਦਰਾਂ ਦਿਨਾਂ ਦੀ। ਮੈਂ ਨਹੀਂ ਇਲਾਜ ਕਰਾ ਸਕਦਾ। ਮੈਂ ਇੱਥੇ ਆਪਣੇ ਮਹਾਰਾਜ ਦੇ ਘਰ ਆ ਕੇ, ਆਪਣੇ ਇੱਥੇ ਆ ਕੇ ਮਹਾਰਾਜ ਦੇ ਹੱਥ ਪੱਲਾ ਜੋੜਿਆ ਤਾਂ ਮੈਨੂੰ ਫਰਕ ਕਾਫੀ ਜ਼ਿਆਦਾ ਪੈ ਗਿਆ ਵਾ। ਹੁਣ ਮੈਂ ਠੀਕ ਆ, ਆਪਣਾ ਕੰਮ ਵੀ ਕਰਦਾ ਵਾਂ, ਭੱਜਦਾ ਵੀ ਆ ਮੈਂ, ਮੈਨੂੰ ਹਿਸਾਬ ਲਾਉਂਦਾ, ਮੈਨੂੰ ਸਾਹ ਕਿ ਹੁਣ ਨਹੀਂ ਚੜਦਾ, ਪਰ ਮਹਾਰਾਜ ਦਾ ਹੱਥ ਹੈ ਮੇਰੇ ਸਿਰ ਤੇ। ਮੈਂ ਸਵੇਰੇ ਸਵਖਤੇ ਸੈਲ ਵੀ ਕਰਦਾ ਵਾਂ, ਜਿੱਦਣ ਇੱਥੇ ਆਉਣਾ ਉਦੋਂ ਨਹੀਂ ਹੁੰਦੀ ਮੇਰੇ ਕੋਲ, ਬਾਕੀ ਸੈਲ ਵੀ ਕਰਦਾ ਮੈਂ।
ਗੁਰਦੁਆਰਾ ਸ਼ਹੀਦ ਗੰਜ ਸਾਹਿਬ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਹਰ ਐਤਵਾਰ ਨੂੰ ਲੱਖਾਂ ਦੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੇ, ਚੁਪਹਿਰਾ ਜਪਤ ਸਮਾਗਮ ਵਿੱਚ ਹਾਜ਼ਰੀ ਭਰਨ ਲਈ ਪਹੁੰਚਦੇ। ਸੋ ਤਸਵੀਰਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦਾ ਠਾਠਾ ਮਾਰਦਾ ਇਕੱਠ ਤੁਹਾਨੂੰ ਦਿਖੇਗਾ, ਕਿਉਂਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਸੰਗਤ ਬੜੀ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਪਹੁੰਚਦੀ ਹੈ, ਅਰਦਾਸਾਂ ਕਰਨ ਲਈ ਪਹੁੰਚਦੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ। ਸੋ ਬਹੁਤ ਹੀ ਜ਼ਿਆਦਾ ਵਿਸ਼ਵਾਸ ਹੈ ਸੰਗਤ ਦਾ। ਔਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਦੀ ਤਸਵੀਰਾਂ ਲੰਬੇ ਲੰਬੇ ਲਾਈਨਾਂ ਵਿੱਚ ਲੱਗ ਕੇ ਔਰ ਸੜਕ ਤੇ ਹੀ ਬਾਹਰ ਸੰਗਤ ਬੈਠੀ ਹੋਈ ਨਜ਼ਰ ਆਏਗੀ। ਜਿੱਥੇ ਵੀ ਤੁਹਾਡੀ ਨਿਗਾਹ ਜਾਵੇਗੀ, ਤੁਹਾਨੂੰ ਹਰ ਇੱਥੇ ਇਸ ਤਰ੍ਹਾਂ ਹੀ ਸੰਗਤ ਹੀ ਸੰਗਤ ਨਜ਼ਰ ਆਊਗੀ। ਸੋ ਲੱਖਾਂ ਦਾ ਇਕੱਠ ਹੈ, ਹਰ ਐਤਵਾਰ ਨੂੰ ਦੇਖਣ ਨੂੰ ਮਿਲਦਾ ਹੈ। ਸੋ ਸ਼ਰਧਾ, ਆਸਥਾ ਔਰ ਇਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਭਾਵਨਾ ਵਾਲੇ ਵੀਰ ਵੀ ਇੱਥੇ ਪਹੁੰਚਦੇ ਨੇ, ਸੇਵਾ ਕੀਤੀ ਜਾਂਦੀ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ ਵੀਰਾਂ ਨਾਲ। ਅਹ ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ।
ਕਿੱਥੋਂ ਆਉਂਦੇ ਹੋ?
ਜਗਦੇਵ ਕਲਾਂ ਤੋਂ।
ਅਹ ਹਰ ਐਤਵਾਰ ਨੂੰ ਵੱਡਾ ਇਕੱਠ ਹੁੰਦਾ ਸੰਗਤ ਦਾ। ਮੈਂ ਵੇਖਦਾ ਕਿ ਸੇਵਾ ਭਾਵਨਾ ਵਾਲੇ ਵੀਰ ਬਹੁਤ ਜ਼ਿਆਦਾ ਆਉਂਦੇ ਨੇ, ਤੁਸੀਂ ਵੀ ਆਉਂਦੇ, ਕਿੰਨਾ ਸਮਾਂ ਹੋ ਗਿਆ?
ਮੈਨੂੰ ਢਾਈ ਸਾਲ ਹੋ ਗਏ, ਢਾਈ ਤਿੰਨ ਸਾਲ ਹੋ ਚੱਲੇ।
ਕਿ ਕਿਵੇਂ ਦੀ ਅਰਦਾਸ ਸੀ, ਕਿਹੜੀ ਅਰਦਾਸ ਸੀ ਜਿਹੜੀ ਤੁਹਾਡੀ ਕਬੂਲ ਹੋਈ ਹੈ? ਕਿਉਂਕਿ ਜਦੋਂ ਵੀ ਕਿਸੇ ਕਿਸੇ ਨਾਲ ਗੱਲ ਕਰਦੇ ਤਾਂ ਹਰ ਕੋਈ ਕਹਿੰਦਾ ਕਿ ਮੇਰੀ ਅਰਦਾਸ ਬਾਬਾ ਦੀਪ ਸਿੰਘ ਨੇ ਪੂਰੀ ਕੀਤੀ ਹੈ।
ਅਰਦਾਸ ਮੈਨੂੰ ਮਹਾਰਾਜ ਨੇ ਨਵੀਂ ਜ਼ਿੰਦਗੀ ਬਖਸ਼ੀ ਆ। ਮੈਂ ਕੈਂਸਰ ਦਾ ਮਰੀਜ਼ ਸੀ ਤੇ ਮੈਂ ਜਦੋਂ ਦਾ ਇੱਥੇ ਆਇਆ, ਮੈਂ ਬਿਲਕੁਲ ਠੀਕ ਆ। ਹਾਂਜੀ।
ਸੋ ਹੁਣ ਕਿੰਨਾ ਹੋਇਆ ਕੀ ਸੀ? ਡਾਕਟਰ ਨੇ ਤੁਹਾਨੂੰ ਕਿੰਨਾ ਕੁ ਇਲਾਜ ਕੀਤਾ? ਜਦੋਂ ਤੁਹਾਡੇ ਨਾਲ ਇਸ ਤਰ੍ਹਾਂ ਦੀ ਗੱਲ ਹੋਈ ਤਾਂ ਉਸ ਤੋਂ ਮੈਂ ਮਨ ਦੇ ਵਿੱਚ ਕੀ ਖਿਆਲ ਆਇਆ?
ਮੈਂ ਇਲਾਜ ਕਰਾਉਣ ਜੋਗਾ ਨਹੀਂ ਸੀ, ਮਜਬੂਰ ਦਿਹਾੜੀ ਦੱਪਾ ਕਰਦੇ ਆਪਾਂ, ਇਲਾਜ ਨਹੀਂ ਕਰਾ ਸਕਦੇ। ਇੱਥੇ ਮਹਾਰਾਜ ਦੇ ਘਰ ਹੀ ਆ ਕੇ ਹੱਥ ਪੱਲਾ ਜੋੜਿਆ ਤੇ ਮੈਨੂੰ ਫਰਕ ਪੈ ਗਿਆ ਵਾ। ਹਾਂਜੀ, ਆਹ ਮੇਰੇ ਹੁਣ ਵਾਲ ਆ, ਇਹ ਵੀ ਆਉਣ ਡਿਆ ਪਿਆ ਥੋੜੇ ਥੋੜੇ, ਅੱਗੇ ਨਾਲੋਂ ਜ਼ਿਆਦਾ ਫਰਕ ਪੈ ਗਿਆ ਵਾ। ਪਹਿਲਾਂ ਮੈਨੂੰ ਸਾਹ ਚੜਦਾ ਸੀ, ਕੰਮ ਨਹੀਂ ਸੀ ਕਰ ਸਕਦਾ ਮੈਂ, ਹੁਣ ਮੈਂ ਕੰਮ ਵੀ ਆਪਣਾ ਕਰਦਾ ਵਾਂ।
ਹਾਂਜੀ, ਦੋ ਮੇਰੇ ਬੱਚੇ ਆ।
ਕਿਉਂਕਿ ਤੁਸੀਂ ਦੱਸਿਆ ਕਿ ਤੁਸੀਂ ਦਿਹਾੜੀ ਕਰਦੇ ਸੀ, ਘਰ ਦਾ ਗੁਜ਼ਾਰਾ ਵੀ ਮੁਸ਼ਕਲ ਹੋ ਜਾਂਦਾ ਜਦੋਂ ਇਸ ਤਰ੍ਹਾਂ ਦੀ ਕੋਈ ਬਿਮਾਰੀ ਜਕੜ ਲੈਂਦੀ ਹੈ, ਤਾਂ ਸਾਰੀਆਂ ਡੋਰਾਂ ਬਾਬਾ ਜੀ ਅੱਗੇ ਸੁੱਟਤੀਆਂ, ਅਰਦਾਸਾਂ ਕੀਤੀਆਂ। ਕੀ ਲੱਗਦਾ ਕਿ ਕਿੰਨਾ ਕੁ ਵਿਸ਼ਵਾਸ ਬਣ ਜਾਂਦਾ? ਕਿਉਂਕਿ ਪਹਿਲਾਂ ਤਾਂ ਸੁਣੀਦਾ ਸੀ, ਹੁਣ ਤੁਹਾਡੇ ਨਾਲ ਖੁਦ ਵਾਪਰਿਆ ਕਿ ਬਾਬਾ ਜੀ ਨੇ ਕਿਰਪਾ ਕੀਤੀ ਹੈ।
ਮੇਰੀ ਦਵਾਈ ਜਿਹੜੀ ਹੈ ਪੰਦਰਾਂ ਦਿਨਾਂ ਦੀ ਚਾਰ ਹਜ਼ਾਰ ਪੰਤਾਲੀ ਸੌ ਦੀ ਦਵਾਈ ਆਉਂਦੀ ਸੀ ਪੰਦਰਾਂ ਦਿਨਾਂ ਦੀ। ਮੈਂ ਨਹੀਂ ਇਲਾਜ ਕਰਾ ਸਕਦਾ। ਮੈਂ ਇੱਥੇ ਆਪਣੇ ਮਹਾਰਾਜ ਦੇ ਘਰ ਆ ਕੇ, ਆਪਣੇ ਇੱਥੇ ਆ ਕੇ ਮਹਾਰਾਜ ਦੇ ਹੱਥ ਪੱਲਾ ਜੋੜਿਆ ਤਾਂ ਮੈਨੂੰ ਫਰਕ ਕਾਫੀ ਜ਼ਿਆਦਾ ਪੈ ਗਿਆ ਵਾ। ਹੁਣ ਮੈਂ ਠੀਕ ਆ, ਆਪਣਾ ਕੰਮ ਵੀ ਕਰਦਾ ਵਾਂ, ਭੱਜਦਾ ਵੀ ਆ ਮੈਂ, ਮੈਨੂੰ ਹਿਸਾਬ ਲਾਉਂਦਾ, ਮੈਨੂੰ ਸਾਹ ਕਿਉਂ ਨਹੀਂ ਚੜਦਾ, ਪਰ ਮਹਾਰਾਜ ਦਾ ਹੱਥ ਹੈ ਮੇਰੇ ਸਿਰ ਤੇ। ਮੈਂ ਸਵੇਰੇ ਸਵਖਤੇ ਸੈਲ ਵੀ ਕਰਦਾ ਵਾਂ, ਜਿੱਦਣ ਇੱਥੇ ਆਉਣਾ ਉਦੋਂ ਨਹੀਂ ਹੁੰਦੀ ਮੇਰੇ ਕੋਲ, ਬਾਕੀ ਸੈਲ ਵੀ ਕਰਦਾ ਮੈਂ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ, ਗੁਰੂ ਸਾਹਿਬ ਨੇ ਬੜੀ ਹੀ ਕਿਰਪਾ ਕੀਤੀ, ਐਡੀ ਵੱਡੀ ਬਿਮਾਰੀ ਤੋਂ ਤੁਹਾਨੂੰ ਨਿਜਾਤ ਦਵਾਈ?
ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ ਮੈਂ, ਆਪਣੀ ਜ਼ੁਬਾਨ ਤੋਂ ਬੋਲ ਕੇ ਦੱਸ ਨਹੀਂ ਸਕਦਾ। ਮਹਾਰਾਜ ਨੇ ਮੈਨੂੰ ਹੱਥ ਦੇ ਕੇ ਰੱਖਿਆ ਵਾ। ਮੈਂ ਤੇ ਹੋਰ ਵੀ ਸੰਗਤ ਨੂੰ ਆਹੁੰਦਾ ਵੀ ਮਹਾਰਾਜ ਦੇ ਘਰ ਆਓ, ਇੱਥੇ ਸੇਵਾ ਕਰਿਆ ਕਰੋ, ਸਭ ਕੁਝ ਮਿਲਦਾ ਮਹਾਰਾਜ ਦੇ ਘਰੋਂ। ਹਾਂਜੀ।
ਪਰਿਵਾਰ ਵਿੱਚ ਕਿਵੇਂ ਦਾ ਮਾਹੌਲ ਸੀ? ਪਰਿਵਾਰ ਨੇ ਸਾਥ ਦਿੱਤਾ ਤੁਹਾਡਾ?
ਮੇਰੇ ਬੱਚੇ ਬਹੁਤ ਜ਼ਿਆਦਾ ਰੋਂਦੇ ਸੀ ਜਦੋਂ ਮੈਨੂੰ ਮੰਜੇ ਤੇ ਪਏ ਵੇਖਦੇ ਤੇ, ਪਰ ਨਹੀਂ, ਹੁਣ ਮੇਰੇ ਬੱਚੇ ਖੁਸ਼ ਆ। ਹਾਂਜੀ।
ਸੋ ਘਰ ਜਿਹੜੀ ਤੁਹਾਡੀ ਵਾਈਫ ਹੈ, ਉਹਨੇ ਵੀ ਸਾਥ ਦਿੱਤਾ, ਹੁਣ ਪਰਿਵਾਰ ਸਮੇਤ ਉਹਨੇ ਇੱਥੇ?
ਹਾਂਜੀ ਹਾਂਜੀ, ਉਹ ਆਉਂਦੇ ਹਰਿਮੰਦਰ ਸਾਹਿਬ ਐਤਵਾਰ, ਉਹਨਾਂ ਨੇ ਉੱਥੇ ਆਉਣਾ ਹੁੰਦਾ, ਮੈਂ ਇੱਥੇ ਆਉਣਾ।
ਅੱਛਾ,
ਹਾਂਜੀ, ਮੱਸਿਆ ਤੇ ਉੱਥੇ ਪੱਕਾ ਜਾਂਦਾ ਮੈਂ ਸਵੇਰ।
ਕਿੰਨੇ ਵਜੇ ਪਹੁੰਚ ਜਾਂਦੇ ਸੇਵਾ ਕਰਨ ਦੇ ਲਈ?
ਇੱਥੇ ਮੈਂ ਸਵੇਰੇ ਅੱਠ ਵਜੇ ਆ ਜਾਂਦਾ।
ਅੱਛਾ,
ਹਾਂਜੀ, ਅੱਠ ਵਜੇ, ਚਾਰ ਵਜੇ ਜਾਣਾ ਇੱਥੋਂ ਸਮਾਪਤੀ ਤੇ ਹੀ। ਹਾਂਜੀ
ਸੋ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ, ਤੇ ਬਾਕੀ ਦਿਨ ਫਿਰ ਆਪਣਾ ਕੰਮ ਕਾਰ ਕਰਦੇ ਹੋ?
ਹਾਂਜੀ। ਬਾਕੀ ਦਿਨ ਮੈਂ ਕੰਮ ਕਰਦਾ ਆਪਣਾ। ਹਾਂਜੀ, ਜਿੰਨਾ ਕੁ ਹੁੰਦਾ ਮੈਂ ਕਰਦਾ ਵਾਂ।
ਸੋ ਹੁਣ ਪੂਰੇ ਠੀਕ ਹੋ, ਬਾਬਾ ਜੀ ਨੇ ਕਿਰਪਾ ਪੂਰੀ ਕੀਤੀ ਹੋਈ ਹੈ?
ਹਾਂਜੀ, ਪੂਰਾ ਠੀਕ ਹੈ ਮੈਂ ਹੁਣ, ਤੰਦਰੁਸਤ ਤੇ ਆਪਣਾ ਕੰਮ ਕਰਦੇ ਫਿਰਦੇ ਆ, ਕੋਈ ਗੱਲ ਹੀ ਨਹੀਂ।
ਕੋਈ ਦਵਾਈ ਚੱਲਦੀ ਹੈ ਹੁਣ?
ਦਵਾਈ ਮੈਂ ਆਪਣੀ ਆਹ ਵਾਲਾਂ ਦੀ ਖਾਣ ਡਿਆ ਹੁਣ ਵੀ ਜਿੰਨਾ ਆ ਜਾਣਾ, ਉਹ ਵੀ ਹੋਮੋਪੈਥਿਕ ਦੀ ਦਵਾਈ ਖਾਣ ਡਿਆ ਮੈਂ। ਜ਼ਿਆਦਾ ਮਹਿੰਗਾ ਇਲਾਜ ਨਹੀਂ ਕਰਾ ਸਕਦਾ ਮੈਂ।
ਬਿਲਕੁਲ।
ਹਾਂਜੀ,
ਸੋ ਜਦੋਂ ਤੁਹਾਨੂੰ ਇਹ ਸਾਰੀ ਗੱਲਬਾਤ ਹੋ ਗਈ, ਬਾਬਾ ਜੀ ਕਿਰਪਾ ਕੀਤੀ, ਤਾਂ ਤੁਹਾਨੂੰ ਦੱਸਿਆ ਸੀ ਕਿ ਇਸ ਦਰ ਤੇ ਆਓ, ਅਰਦਾਸਾਂ ਬੇਨਤੀਆਂ ਕਰੋ, ਸਭ ਅਰਦਾਸਾਂ ਪੂਰੀਆਂ?
ਮੈਂ ਆਪਣੇ ਆਪ ਹੀ ਆਉਣ ਲੱਗਾ ਇੱਥੇ। ਹਾਂਜੀ।
ਬਿਲਕੁਲ। ਸੋ ਹੋਰ ਵੀ ਕੋਈ ਵੀਰ ਨੇ ਜੇ ਕੋਈ ਠੀਕ ਹੋਏ ਹੋਣਗੇ, ਤੁਹਾਡੇ ਨਾਲ ਗੱਲਬਾਤ ਕੀਤੀ ਹੋਣੀ ਕਿ ਸਾਨੂੰ ਇਸ ਦਰ ਤੇ ਆ ਕੇ ਇਹ ਅਰਦਾਸ ਕਬੂਲ ਹੋਈ ਹੈ?
ਨਹੀਂ, ਮੇਰੇ ਨਾਲ ਨਹੀਂ ਕਿਸੇ ਨੇ ਕੀਤੀ ਗੱਲ, ਮੈਂ ਆਪਣੇ ਆਪ ਹੀ ਆਉਣ ਲੱਗਾ ਇੱਥੇ।
ਅੱਛਾ, ਅੱਛਾ, ਬਿਲਕੁਲ।
ਹਾਂਜੀ।
ਸੋ ਇਹ ਵੀਰ ਜਿਹੜਾ ਕਿ ਇੰਨੀ ਵੱਡੀ ਬਿਮਾਰੀ ਜਿਹਨੂੰ ਜਕੜਿਆ ਸੀ, ਤਾਂ ਜਦੋਂ ਇਸ ਦਰ ਤੇ ਆਇਆ ਤਾਂ ਠੀਕ ਹੋ ਗਿਆ। ਸੋ ਬੜਾ ਹੀ ਮੁਸ਼ਕਲ ਹੋ ਜਾਂਦਾ ਹੈ ਜਦੋਂ ਕਿਸੇ ਬਿਮਾਰੀ ਨੇ ਕੋਈ ਇਨਸਾਨ ਨੂੰ ਕੋਈ ਬਿਮਾਰੀ ਜਕੜ ਲੈਂਦੀ ਹੈ, ਤਾਂ ਹਰ ਕੋਈ ਰੱਬ ਅੱਗੇ ਹੀ ਅਰਦਾਸਾਂ ਕਰਦਾ ਹੈ। ਸੋ ਵੀਰ ਵੱਲੋਂ ਬਾਬਾ ਦੀਪ ਸਿੰਘ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਗਈਆਂ। ਸੋ ਬਾਬਾ ਜੀ ਨੇ ਬੜੀ ਹੀ ਕਿਰਪਾ ਕੀਤੀ ਹੈ ਇਸ ਵੀਰ ਤੇ। ਸੋ ਹਰ ਐਤਵਾਰ ਨੂੰ ਆ ਕੇ ਸਫਾਈ ਦੀ ਸੇਵਾ ਕਰਦਾ ਹੈ। ਲਿਫਾਫਾ ਚੱਕ ਕੇ ਉਹਦੇ ਵਿੱਚ ਜਿੰਨਾ ਵੀ ਗੰਦ ਕੋਈ ਲਿਫਾਫਾ ਕੂੜ ਕਬਾੜ ਹੁੰਦਾ, ਉਹ ਚੱਕ ਕੇ ਉਹਦੇ ਵਿੱਚ ਇਕੱਠਾ ਕਰਕੇ ਬਾਹਰ ਢੇਰ ਲਗਾਇਆ ਜਾਂਦਾ ਹੈ। ਸੋ ਹਰ ਐਤਵਾਰ ਵੀਰ ਬੜੀ ਸ਼ਰਧਾ ਭਾਵਨਾ ਸੇਵਾ ਕਰਦਾ। ਸੋ ਗੱਲ ਸ਼ਰਧਾ ਦੀ ਕਰਾਂਗੇ, ਸੰਗਤ ਦੀ ਸ਼ਰਧਾ ਆਸਥਾ ਬਹੁਤ ਜੁੜੀ ਹੁੰਦੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ।
ਅਨੇਕਾਂ ਹੀ ਸੰਗਤਾਂ ਦੇ ਦੁੱਖੜੇ ਦੂਰ ਹੁੰਦੇ ਨੇ, ਰੋਗੀਆਂ ਦੇ ਰੋਗ ਦੂਰ ਹੁੰਦੇ ਨੇ। ਸੋ ਹਰ ਕੋਈ ਇੱਥੇ ਆ ਕੇ ਅਰਦਾਸ ਬੇਨਤੀ ਕਰਦਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਜਿਹੜਾ ਵੀ ਕੋਈ ਅਰਦਾਸਾਂ ਕਰਦਾ ਹੈ। ਮਾਤਾ ਜੀ, ਕਿੱਥੋਂ ਆਏ ਜੀ?
ਅਸੀਂ ਆਏ ਵੀਰ ਚਵਿੰਡਾ ਦੇਵੀ ਲਾਗੋਂ।
ਅਹ ਕੀ ਲੱਗਦਾ ਕਿ ਜਦੋਂ ਵੀ ਇੱਥੇ ਅਰਦਾਸ ਕਰਦੇ ਆ, ਹਰ ਦੁੱਖੜੇ ਦੂਰ ਹੋ ਜਾਂਦੇ ਨੇ?
ਬਹੁਤ ਵੀਰ, ਮੈਨੂੰ ਚਾਲੀ ਸਾਲ ਹੋ ਗਏ ਆਉਂਦੀ ਨੂੰ।
ਹੂੰ
ਬਹੁਤ ਮਾਲਕ ਦੀ ਕਿਰਪਾ, ਬਹੁਤ ਕੁਝ ਦਿੱਤਾ ਮਾਲਕ ਨੇ। ਬੜੇ ਘਰ ਗਰੀਬੀ ਸੀ, ਬਹੁਤ ਕੁਝ ਦਿੱਤਾ ਮਾਲਕ ਨੇ, ਚੜ੍ਹਦੀਆਂ ਕਲਾ ਹੋ ਗਈਆਂ।
ਗਰੀਬੀ ਕਿਵੇਂ ਦੂਰ ਹੋਈ ਫਿਰ?
ਬਹੁਤ ਬਹੁਤ, ਮੈਂ ਦੱਸ ਨਹੀਂ ਸਕਦੀ, ਮੈਂ ਦ- ਦੱਸ ਨਹੀਂ।
ਦੱਸੋ। ਦੇਖੋ, ਜੇਕਰ ਤੁਸੀਂ ਸੰਗਤ ਨੂੰ ਦੱਸੋਗੇ ਤਾਂ ਸੰਗਤ ਨੂੰ ਪਤਾ ਲੱਗੇਗਾ, ਕਿਉਂਕਿ ਬਾਬਾ ਜੀ ਦਾ ਵਿਸ਼ਵਾਸ ਬਹੁਤ ਸੰਗਤ ਦਾ।
ਆਪਾਂ ਸੱਤ ਸਾਲ ਸਾਈਕਲ ਤੇ ਆਏ ਹਾਂ, ਹੁਣ ਮਾਲਕ ਨੇ ਗੱਡੀਆਂ, ਕਾਰਾਂ ਸਭ ਕੁਝ ਦਿੱਤਾ ਘਰ। ਬਹੁਤ ਬੇਅੰਤ ਮਾਲਕ ਚੜ੍ਹਦੀ ਕਲਾ ਕਰੇ ਗੁਰੂ ਰਾਮਦਾਸ।
ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਵਿਸ਼ਵਾਸ ਹੋਏਗਾ, ਸਭ ਕੁਝ ਪੂਰਾ ਹੁੰਦਾ।
ਮੈਂ ਨਹੀਂ ਵੀ ਜੋ ਮੈਨੂੰ ਮਾਲਕ ਨੇ ਦਿੱਤਾ ਨਾ, ਮਾਲਕ ਹਰ ਇੱਕ ਨੂੰ ਦੇਵੇ। ਬੱਚੇ ਸਭ ਕੁਝ ਦਿੱਤਾ ਮਾਲਕ ਨੇ, ਬਹੁਤ ਚੜ੍ਹਦੀਆਂ ਕਲਾ ਗੁਰੂ ਰਾਮਦਾਸ ਦੀ, ਬਾਬੇ ਦੀਪ ਸਿੰਘ ਦੀ।
ਬਿਲਕੁਲ। ਸੋ ਸੰਗਤ ਦੀ ਆਸਥਾ, ਸ਼ਰਧਾ, ਭਾਵਨਾ ਉਹ ਬਹੁਤ ਜ਼ਿਆਦਾ ਹੈ। ਸੋ ਹਰ ਐਤਵਾਰ ਨੂੰ ਲੱਖਾਂ ਦੀ ਗਿਣਤੀ ਵਿੱਚ ਸੰਗਤ ਦਾ ਇਕੱਠ ਹੁੰਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਅਰਦਾਸਾਂ ਬੇਨਤੀਆਂ ਕਬੂਲ ਹੁੰਦੀਆਂ ਨੇ। ਸੇਵਾ ਭਾਵਨਾ ਸੰਗਤ ਵਿੱਚ ਬਹੁਤ ਜ਼ਿਆਦਾ ਹੈ ਔਰ ਇਸੇ ਤਰ੍ਹਾਂ ਹੀ ਜਿਹੜੇ ਨੌਜਵਾਨ ਬੱਚੇ ਬੱਚੇ ਨੇ ਬਾਣੀ ਦੇ ਬਾਣੀ ਨਾਲ ਜੁੜਦੇ ਨੇ। ਜੇਕਰ ਗੱਲ ਕਰੀਏ ਤਾਂ ਜਦੋਂ ਇੱਥੇ ਆ ਕੇ ਸੱਚੇ ਮਨ ਦੇ ਨਾਲ ਸੇਵਾ ਕਰੀ ਜਾਂਦੀ ਕੀਤੀ ਜਾਂਦੀ ਹੈ, ਬਾਣੀ ਪੜ੍ਹੀ ਜਾਂਦੀ ਹੈ, ਤਾਂ ਹਰ ਇੱਕ ਦੀਆਂ ਅਰਦਾਸਾਂ ਬੇਨਤੀਆਂ ਕਬੂਲ ਹੁੰਦੀਆਂ ਨੇ। ਸੋ ਹਰ ਐਤਵਾਰ ਨੂੰ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦਾ ਵਿਸ਼ਾਲ ਇਕੱਠ ਚੁਪਹਿਰਾ ਜਪਤ ਸਮਾਗਮ ਵਿੱਚ ਹੁੰਦਾ ਹੈ। ਸੋ ਬਾਬਾ ਦੀਪ ਸਿੰਘ ਦਰ ਤੇ ਆ ਕੇ ਸੰਗਤਾਂ ਅਰਦਾਸਾਂ ਬੇਨਤੀਆਂ ਕਰਦੀਆਂ ਨੇ ਤੇ ਉਹ ਵੀ ਸਾਰੀਆਂ ਕਬੂਲ ਹੁੰਦੀਆਂ ਨੇ। ਦਾ ਹੈਡਲਾਈਨ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।